ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੀ ਵੀਡੀਓ ਦੇ ਵਿੱਚ। ਜੇਕਰ ਚੈਨਲ ਤੇ ਨਵੇਂ ਹੋ ਦੋਸਤੋ, ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇਕਰ ਕੁਝ ਵੇਚਣ ਦੀ ਐਡ ਲਵਾਉਣੀ ਹੋਵੇ ਤਾਂ ਉਸਦੀਆਂ 5-7 ਫੋਟੋਆਂ ਸਾਡੇ ਨੰਬਰ 98721 48335 ਤੇ ਭੇਜ ਸਕਦੇ ਹੋ ਜੀ। ਅੱਜ ਤੁਹਾਡੇ ਲਈ ਲੈ ਕੇ ਆਏ ਜੀ SWARAJ 855 ਕੋਕਾ ਪੀਸ ਟਰੈਕਟਰ। ਜਮਾਂ ਨਵਾਂ ਟਰੈਕਟਰ ਪਿਆ ਜੀ, ਇਹ ਚੱਲਿਆ ਸਿਰਫ 800 ਘੰਟਾ ਹੀ ਹੈ ਤੇ ਨੰਬਰ ਇਹਦਾ ਪੰਜਾਬ ਦਾ ਜੀ। ਇਹ ਮਾਡਲ ਹੈਗਾ ਜੀ 2019। ਕਿਤੇ ਕੋਈ ਸਕ੍ਰੈਚ ਵਗੈਰਾ ਨਹੀਂ ਹੈਗਾ ਸ਼ੋਅ ਤੇ ਜੀ, ਤੇ ਚੱਲਣ ਦੇ ਹਿਸਾਬ ਨਾਲ ਟਾਇਰ ਵੀ ਬਿਲਕੁਲ ਨਵਿਆਂ ਵਰਗੇ ਪਏ ਨੇ ਦੋਸਤੋ। ਇਹਦੀ ਲੋਕੇਸ਼ਨ ਹੈਗੀ ਹੈ ਜੀ ਜਲਾਲਾਬਾਦ ਤੇ ਡਿਮਾਂਡ ਹੈ ਇਹਦੀ 6,65,000 ਰੁਪਏ ਜੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਸ ਵੀਰ ਨੇ ਟਰੈਕਟਰ ਲੈਣਾ ਹੋਵੇ, ਉਹ ਸਕਰੀਨ ਉੱਪਰ ਚੱਲ ਰਹੇ ਨੰਬਰ 98147 38400 ਤੇ ਸੰਪਰਕ ਕਰ ਸਕਦਾ ਜੀ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ।